ਕਸ਼ਮੀਰ ਦੇ ਪੰਡਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਸ ਆਉਂਦੇ ਨੇ, ਜਦੋਂ ਉਹਨਾਂ ਦਾ ਜਨੇਊ, ਤਿਲਕ, ਧੋਤੀ, ਬੋਦੀ ਅਤੇ ਮੰਦਰ ਨੂੰ ਢਾਇਆ ਜਾ ਰਿਹਾ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਪੁੱਛਿਆ, ਪਿਤਾ ਗੁਰਦੇਵ, ਇਹ ਰੋ ਕਿਉਂ ਰਹੇ ਨੇ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੱਸਿਆ, ਮੇਰੇ ਲਾਲ, ਇਹ ਰੋ ਇਸ ਕਰਕੇ ਰਹੇ ਨੇ, ਔਰੰਗਜ਼ੇਬ ਮੰਦਰ ਢਾਹ ਰਿਹਾ, ਜਨੇਊ ਲਾਹ ਰਿਹਾ, ਭਾਵ ਮੁਸਲਮਾਨ ਸਭ ਨੂੰ ਬਣਾ ਰਿਹਾ, ਇਹਨਾਂ ਮਜ਼ਲੂਮਾਂ ਦਾ ਲਹੂ ਡੁੱਲ ਰਿਹਾ, ਤੇ ਪਿਤਾ ਗੁਰਦੇਵ ਇਹਨਾਂ ਦੀ ਰੱਖਿਆ ਕਿਵੇਂ ਹੋ ਸਕਦੀ ਹੈ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਰੱਖਿਆ ਹੋ ਸਕਦੀ ਹੈ ਜਦੋਂ ਕੋਈ ਪਵਿੱਤਰ ਆਤਮਾ ਦਾ ਲਹੂ ਡੁੱਲੇਗਾ। ਗੋਬਿੰਦ ਰਾਏ ਕਹਿਣ ਲੱਗੇ, ਪਿਤਾ ਗੁਰਦੇਵ, ਮੈਂ ਇਹ ਵੇਖ ਰਿਹਾ ਕਿ ਪਵਿੱਤਰ ਆਤਮਾ ਤੁਹਾਡੇ ਤੋਂ ਇਲਾਵਾ ਤੇ ਮੈਨੂੰ ਹੋਰ ਕੋਈ ਦਿਸਦਾ ਹੀ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਿਹਾ ਜਾਂਦਾ ਹੈ, ਜਾਂ ਤਾਂ ਮੁਸਲਮਾਨ ਬਣ ਜਾਓ, ਈਨ ਕਬੂਲ ਕਰ ਲਓ, ਜਾਂ ਮੌਤ ਲਈ ਤੇ ਜਾਂ ਫਿਰ ਕਰਾਮਾਤ ਵਿਖਾਓ। ਗੁਰੂ ਸਾਹਿਬ ਜੀ ਨੇ ਕਿਹਾ, ਕਰਾਮਾਤ ਕਹਿਰ ਦਾ ਨਾਮ ਹੈ, ਕਰਾਮਾਤ ਅਸੀਂ ਵਿਖਾਉਂਦੇ ਨਹੀਂ, ਕਹਿਰ ਦਾ ਨਾਮ ਹੈ। ਤੇ ਕਿਹਾ ਈਨ ਕਬੂਲ ਕਰ ਲਓ। ਪਾਤਸ਼ਾਹ ਕਹਿਣ ਲੱਗੇ, ਤੁਹਾਡਾ ਮਜ਼ਹਬ ਤੁਹਾਨੂੰ ਖੂਬ ਤੇ ਸਾਡਾ ਸਾਨੂੰ ਖੂਬ। ਜੋ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਦੇ ਨਾਲ ਹੀ ਮਸਜਿਦ ਹੈ ਨਾ, ਇਹਨੂੰ ਸੁਨਹਿਰੀ ਮਸਜਿਦ ਕਹਿੰਦੇ ਸੀ। ਇਸ ਦੇ ਇਮਾਮ ਨੇ, ਇਸ ਦੇ ਜਿਹੜਾ ਆਗੂ ਹੈ, ਉਸ ਨੇ ਫਤਵਾ ਲਾਇਆ ਵੀ ਸਿਰ ਵੱਖਰਾ ਤੇ ਧੜ ਵੱਖਰਾ ਕਰ ਦਿੱਤਾ ਜਾਏ। ਜਪਜੀ ਸਾਹਿਬ ਦਾ ਜਦੋਂ ਪਾਠ ਕਰ ਰਹੇ ਨੇ, ਉਹਨੂੰ ਕਿਹਾ ਅਸੀਂ ਜਪਜੀ ਸਾਹਿਬ ਦਾ ਜਦੋਂ ਪਾਠ ਪੂਰਾ ਕਰ ਲਵਾਂਗੇ ਤਾਂ ਆਪਣਾ ਜਲਾਦ ਆਪਣਾ ਕੰਮ ਕਰ ਲੈ। ਜਦੋਂ ਸਤਿਗੁਰੂ ਜੀ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਸ ਨੇ ਤਲਵਾਰ ਨੂੰ ਘੁਮਾਉਂਦਿਆਂ ਹੋਇਆਂ ਸਤਿਗੁਰੂ ਜੀ ਦੇ ਪਾਸ ਆਇਆ, ਇੰਨੀ ਜ਼ੋਰ ਦੀ ਵਾਰ ਕੀਤਾ, ਧੜ ਵੱਖਰਾ ਤੇ ਸੀਸ ਵੱਖਰਾ ਹੋ ਗਿਆ। ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਮੰਜ਼ਲੋਂ ਮੰਜ਼ਲੀ ਦਰਾਵੜੀ ਤੋਂ, ਅੰਬਾਲੇ ਤੋਂ, ਨਾਭੇ ਤੋਂ ਹੁੰਦਿਆਂ ਹੋਇਆਂ ਸਤਿਗੁਰੂ ਜੀ ਕੀਰਤਪੁਰ ਤੋਂ ਹੁੰਦਿਆਂ ਹੋਇਆਂ ਸੀਸ ਲੈ ਕੇ ਗੁਰੂ ਸਾਹਿਬ ਜੀ ਦਾ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚਦੇ ਨੇ।
ਇਹਨੇ ਕਿਹਾ ਸੀ ਗੁਰੂ ਸਾਹਿਬ ਜੀ ਦੇ ਧੜ ਨੂੰ ਮੈਂ ਸੰਭਾਲਾਂਗਾ। ਜਦੋਂ ਇਹ ਗੱਡੇ ਲੈ ਕੇ ਆ ਰਿਹਾ ਸੀ, ਇਤਿਹਾਸਕਾਰ ਕਹਿੰਦਾ ਕਿ ਗੱਡੇ ਜਿਹੜੇ ਨੇ ਰੂੰ ਦੇ ਨੇ, ਤੇ ਰੂੰ ਵਾਲਿਆਂ ਗੱਡਿਆਂ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਨੂੰ ਰੱਖਿਆ, ਜਿਹਦੇ ਵਿੱਚੋਂ ਕਿ ਜਦੋਂ ਸਿਰ ਸੀਸ ਵੱਖਰਾ ਤੇ ਧੜ ਵੱਖਰਾ ਤੇ ਲਹੂ ਤੇ ਨਿਕਲਣਾ ਹੀ ਸੀ ਨਾ, ਟਪਕਣਾ ਹੀ ਸੀ। ਰੂੰ ਵਾਲੇ, ਰੋਈ ਵਾਲੇ, ਕੋਟਨ ਵਾਲੇ ਗੱਡੇ ਦੇ ਵਿੱਚ ਰੱਖ ਕੇ ਜਿਹਦੇ ਵਿੱਚੋਂ ਪੈੜ ਨਾ ਪਵੇ, ਲਹੂ ਦੀਆਂ ਬੂੰਦਾਂ ਨਾ ਡਿੱਗਣ, ਧੜ ਵਿੱਚ ਗੁਰੂ ਸਾਹਿਬ ਜੀ ਦਾ ਗੱਡੇ 'ਚ ਰੱਖਿਆ। ਤੇ ਇਸ ਸਥਾਨ ਤੇ ਜਿੱਥੇ ਆਪਾਂ ਬੈਠੇ ਹਾਂ, ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਇਹ ਉਹਦਾ ਘਰ ਸੀ। ਘਰ ਦੇ ਵਿੱਚ ਉਸਨੇ ਆਪਣੇ ਫਰਨੀਚਰ ਦਾ ਹੀ ਇੱਕ ਚਿਖਾ ਚਣਾਈ ਚਿਣੀ। ਫਰਨੀਚਰ ਦੀ ਚਿਖਾ ਚਿਣ ਕੇ ਬੜੇ ਸੋਹਣੇ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦੇ ਧੜ ਨੂੰ ਰੱਖ ਕੇ ਅੰਦਰ ਅਗਨ ਭੇਟ ਕਰ ਦਿੱਤਾ। ਫਿਰ ਜਿਹੜੀ ਉਹ ਅੱਗ ਸੀ ਬਾਹਰ ਪ੍ਰਗਟ ਹੋਈ, ਪੂਰੇ ਘਰ ਨੂੰ ਅੱਗ ਲੱਗ ਗਈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕਰ ਦਿੱਤਾ।
आप देख रहे हैं नवोदय टाइम्स पंजाब केसरी टीवी। गुरु तेग बहादुर साहिब जी की साढ़े तीन सौ साला शहीदी शताब्दी बड़े धूमधाम से मनाई जा रही है। ऐसे में गुरु तेग बहादुर साहिब जी का दिल्ली में क्या इतिहास रहा है वो भी आपको बताएंगे, लेकिन इस वक्त हम दिल्ली के रकाबगंज साहिब में खड़े हैं, जहां पर आपको रकाबगंज साहिब का गुरु तेग बहादुर साहिब जी से जुड़ा हुआ इतिहास बताएंगे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ, ਇਹ ਸਥਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ, ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਹੋਇਆ। ਇੱਕ ਪਰ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਕਿਉਂ ਹੋਈ। ਸ਼ਹਾਦਤ ਇਸ ਕਰਕੇ ਹੋਈ, ਜਦੋਂ ਕਸ਼ਮੀਰ ਦੇ ਪੰਡਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਸ ਆਉਂਦੇ ਨੇ, ਜਦੋਂ ਉਹਨਾਂ ਦਾ ਜਨੇਊ, ਤਿਲਕ, ਧੋਤੀ, ਬੋਦੀ ਅਤੇ ਮੰਦਰ ਨੂੰ ਢਾਇਆ ਜਾ ਰਿਹਾ ਸੀ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਸ ਰੋਂਦੇ ਹੋਏ ਆਏ। ਉਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੌ ਸਾਲ ਦੀ ਆਯੂ ਵਿੱਚ ਸਨ, ਜਿਨ੍ਹਾਂ ਦਾ ਨਾਮ ਗੋਬਿੰਦ ਰਾਏ। ਗੋਬਿੰਦ ਰਾਏ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਪੁੱਛਿਆ, ਪਿਤਾ ਗੁਰਦੇਵ, ਇਹ ਰੋ ਕਿਉਂ ਰਹੇ ਨੇ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੱਸਿਆ, ਮੇਰੇ ਲਾਲ, ਇਹ ਰੋ ਇਸ ਕਰਕੇ ਰਹੇ ਨੇ, ਔਰੰਗਜ਼ੇਬ ਮੰਦਰ ਢਾਹ ਰਿਹਾ, ਜਨੇਊ ਲਾਹ ਰਿਹਾ, ਭਾਵ ਮੁਸਲਮਾਨ ਸਭ ਨੂੰ ਬਣਾ ਰਿਹਾ, ਇਹਨਾਂ ਮਜ਼ਲੂਮਾਂ ਦਾ ਲਹੂ ਡੁੱਲ ਰਿਹਾ। ਤੇ ਪਿਤਾ ਗੁਰਦੇਵ, ਇਹਨਾਂ ਦੀ ਰੱਖਿਆ ਕਿਵੇਂ ਹੋ ਸਕਦੀ ਹੈ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਰੱਖਿਆ ਹੋ ਸਕਦੀ ਹੈ ਜਦੋਂ ਕੋਈ ਪਵਿੱਤਰ ਆਤਮਾ ਦਾ ਲਹੂ ਡੁੱਲੇਗਾ। ਮੀਨਸ ਜੋ ਮਨ ਵਿੱਚ ਹੈ ਮੁਖ ਵਿੱਚ, ਜੋ ਮੁਖ ਵਿੱਚ ਹੈ ਮਨ ਵਿੱਚ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਕੋਈ ਬ੍ਰਹਮ ਬੇਤਾ ਬ੍ਰਹਮ ਗਿਆਨੀ ਹੋਵੇ, ਪਵਿੱਤਰ ਆਤਮਾ। ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਸੁਣ ਕੇ ਉਹਨਾਂ ਦੇ ਸਾਹਿਬਜ਼ਾਦੇ, ਉਹਨਾਂ ਦੇ ਸੁਪੁੱਤਰ ਗੋਬਿੰਦ ਰਾਏ ਕਹਿਣ ਲੱਗੇ, ਪਿਤਾ ਗੁਰਦੇਵ, ਮੈਂ ਇਹ ਵੇਖ ਰਿਹਾ ਕਿ ਪਵਿੱਤਰ ਆਤਮਾ ਤੁਹਾਡੇ ਤੋਂ ਇਲਾਵਾ ਤੇ ਮੈਨੂੰ ਹੋਰ ਕੋਈ ਦਿਸਦਾ ਹੀ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਪੁੱਤਰ ਮੈਂ ਫਿਰ ਸ਼ਹੀਦ ਹੋ ਜਾਵਾਂ, ਤੇ ਜੇ ਮੈਂ ਸ਼ਹੀਦ ਹੋ ਗਿਆ ਤੇ ਉਸ ਤੋਂ ਬਾਅਦ ਤੁਸੀਂ ਅਨਾਥ ਹੋ ਜਾਓਗੇ, ਮੀਨਸ ਤੁਹਾਡੇ ਸਿਰ ਦਾ ਜਿਹੜਾ ਸਾਇਆ ਪਿਤਾ ਵਾਲਾ ਉੱਠ ਜਾਏਗਾ। ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਸੁਣ ਕੇ ਗੋਬਿੰਦ ਰਾਏ ਸਤਿਗੁਰੂ ਜੀ ਕਹਿਣ ਲੱਗੇ, ਪਿਤਾ ਗੁਰਦੇਵ, ਜੇ ਮੈਂ ਅਨਾਥ ਹੋ ਜਾਵਾਂ, ਸਾਰੇ ਹੀ ਸਨਾਥ ਰਹਿਣ, ਤਾਂ ਫਿਰ ਮੈਂ ਇਸ ਗੱਲ ਨੂੰ ਕਬੂਲ ਕਰਦਾ ਵਾਂ, ਸਾਰਿਆਂ ਦੇ ਪਿਤਾ ਦਾ ਸਾਇਆ ਬਣਿਆ ਰਵੇ, ਇਸ ਗੱਲ ਨੂੰ ਮੈਂ ਕਬੂਲ ਕਰਦਾ। ਜਦੋਂ ਸਤਿਗੁਰੂ ਜੀ ਨੇ ਇਹ ਬਚਨ ਕਹੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੁਣ ਲਏ, ਤਾਂ ਮਾਤਾ ਗੁਜਰ ਕੌਰ ਜੀ ਦੇ ਕੋਲ ਆਏ, ਕਹਿਣ ਲੱਗੇ, ਆਪ ਜੀ ਦੇ ਲਾਲ ਨੇ ਸ਼ਹਾਦਤ ਦੇਣ ਲਈ ਕਿਹਾ ਹੈ, ਜੇ ਮੈਂ ਸ਼ਹੀਦ ਹੋ ਗਿਆ ਤੇ ਮਾਤਾ ਗੁਜਰ ਕੌਰ ਨੂੰ ਆਪਣੇ ਧਰਮ ਪਤਨੀ ਨੂੰ ਕਹਿਣ ਲੱਗੇ, ਤੁਹਾਡੇ ਸਿਰ ਦਾ ਸਾਈਂ ਦਾ ਸਾਇਆ ਉੱਠ ਜਾਏਗਾ, ਮੀਨਸ ਜਿਵੇਂ ਅੱਜ ਅਸੀਂ ਵਿਧਵਾ ਕਹਿੰਦੇ ਆ, ਤੇ ਤੁਹਾਡਾ ਜੀਵਨ ਦਾ ਨਿਰਵਾਹ ਕਿਵੇਂ ਹੋਏਗਾ? ਮਾਤਾ ਗੁਜਰ ਕੌਰ ਨੇ ਇਹ ਕਿਹਾ, ਸਿਰ ਦੇ ਸਾਈਆਂ, ਜੇ ਮੇਰੇ ਸਿਰ ਦਾ ਸਾਈਂ ਦਾ ਸਾਇਆ ਉੱਠ ਜਾਵੇ ਤੇ ਜਿੰਨੀਆਂ ਇਹ ਲੇਡੀਜ਼ ਨੇ, ਜਿੰਨੀਆਂ ਔਰਤਾਂ ਨੇ, ਜਿੰਨੀਆਂ ਇਹ ਮਾਤਾਵਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਬੀਬੀਆਂ ਨੇ, ਇਹਨਾਂ ਦੇ ਸਿਰ ਦਾ ਸਾਈਂ ਦਾ ਸਾਇਆ ਬਣਿਆ ਰਵੇ, ਇਸ ਨੂੰ ਵੀ ਮੈਂ ਕਬੂਲ ਕਰਦੀ। ਮੀਨਸ ਮੈਂ ਇਸ ਨੂੰ ਕਬੂਲ ਕਰਦੀ ਹਾਂ। ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਮਾਤਾਵਾਂ ਨੂੰ, ਬੀਬੀਆਂ ਭੈਣਾਂ ਨੂੰ, ਜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਮਾਤਾ ਗੁਜਰ ਕੌਰ ਇਹ ਬਚਨ ਨਾ ਕਹਿੰਦੇ ਤੇ ਸ਼ਾਇਦ ਅੱਜ ਕਿਸੇ ਦੇ ਸਿਰ ਦੇ ਸਾਈਂ ਦਾ ਸਾਇਆ ਹੁੰਦਾ ਹੀ ਨਾ। ਇਹ ਉਸ ਗੁਰੂ ਸਾਹਿਬ ਜੀ ਨੂੰ ਮਾਤਾ ਗੁਜਰ ਕੌਰ ਜਦੋਂ ਤੋਰਨ ਲੱਗੇ ਨੇ, ਪਰ ਇੱਕ ਗੱਲ ਅੱਖਾਂ ਦੇ ਵਿੱਚ ਕੁਝ ਸੀ, ਕੁਝ ਕਹਿਣਾ ਚਾਹੁੰਦੇ ਨੇ ਪਰ ਕਹਿ ਨਹੀਂ ਪਾਏ। ਅੰਦਰ ਦੀ ਜਾਣਨ ਵਾਲੇ ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਮਾਤਾ ਗੁਜਰ ਕੌਰ ਜੀ ਨੂੰ, ਆਪਣੇ ਧਰਮ ਪਤਨੀ ਨੂੰ, ਤੁਸੀਂ ਕੁਝ ਕਹਿਣਾ ਚਾਹੁੰਦੇ? ਤੇ ਕਹਿਣ ਲੱਗੇ, ਹਾਂ ਮੈਂ ਕੁਝ ਕਹਿਣਾ ਚਾਹੁੰਦੀ ਹਾਂ। ਤੇ ਕਿਹਾ ਕਿ ਕਿਆ ਸਿਰ ਦਿਆ ਸਾਈਆਂ, ਜਿਹੜਾ ਪਰਚਾ ਪਾਇਆ ਹੈ ਇਹ ਤੇ ਪੜ੍ਹਾਇਆ ਹੀ ਨਹੀਂ ਹੈ, ਜਿਹੜਾ ਇਮਤਿਹਾਨ ਮੈਨੂੰ ਆਉਣ ਵਾਲਾ ਹੈ, ਜਿਹੜਾ ਪਰਚਾ ਪਾ ਰਹੇ ਹੋ, ਇਹ ਤੇ ਮੈਨੂੰ ਇਸ ਸਬਜੈਕਟ ਵਿੱਚ ਆਇਆ ਹੀ ਨਹੀਂ। ਮੀਨਸ ਮੈਂ ਸ਼ਹਾਦਤ, ਮੈਂ ਸ਼ਹੀਦ ਇਹਨਾਂ ਹੱਥਾਂ ਦੇ ਨਾਲ, ਇਹਨਾਂ ਅੱਖਾਂ ਦੇ ਨਾਲ ਮੈਂ ਅੱਜ ਤੱਕ ਸ਼ਹੀਦ ਦਾ ਚਿਹਰਾ ਹੀ ਨਹੀਂ ਵੇਖਿਆ। ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਜਿਹੜਾ ਪਰਚਾ ਪਾਇਆ ਇਹ ਪੜ੍ਹਾਵਾਂਗੇ ਵੀ। ਕਹਿਣ ਤੋਂ ਮੁਰਾਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਜਦੋਂ ਸਾਡਾ ਸ਼ੀਸ਼ ਚਾਂਦਨੀ ਚੌਕ ਵੱਖਰਾ ਹੋਏਗਾ, ਧੜ ਵੱਖਰਾ ਹੋਏਗਾ ਤੇ ਸੀਸ ਤੇਰੇ ਪਾਸ ਆਏਗਾ। ਤੇ ਜਦੋਂ ਸੀਸ ਤੇਰੇ ਕੋਲ ਆਏਗਾ ਨਾ, ਜਦੋਂ ਤੂੰ ਸੀਸ ਵੇਖ ਕੇ ਇਹਨੂੰ ਨਹੀਂ ਡੋਲੇਂਗੀ ਨਾ, ਉਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਪਰਚਾ ਹੀ ਪਾ ਰਹੇ ਸਨ ਕਿ ਬੜੀਆਂ ਸ਼ਹਾਦਤਾਂ ਹੋਣੀਆਂ ਨੇ, ਦੋ ਨੀਹਾਂ ਵਿੱਚ ਚਿਣੇ ਜਾਣੇ ਨੇ, ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਣੇ ਨੇ, ਅਜੇ ਤਾਂ ਬਹੁਤ ਸਾਰੇ ਤੇਰੀਆਂ ਅੱਖਾਂ ਦੇ ਸਾਹਮਣੇ ਸ਼ਹਾਦਤਾਂ ਹੋਣਗੀਆਂ, ਠੰਡਾ ਬੁਰਜ, ਉਹ ਸਾਰੇ ਦਾ ਸਾਰਾ ਇਦਾਂ ਕਹਿ ਲਈਏ ਕਿ ਨਜ਼ਾਰਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਹਿਲਾਂ ਹੀ ਦੱਸ ਦਿੱਤਾ। ਕਹਿਣ ਤੋਂ ਮੁਰਾਦ ਕਿ ਜਦੋਂ ਚਾਂਦਨੀ ਚੌਂਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਿਹਾ ਜਾਂਦਾ ਹੈ, ਜਾਂ ਤਾਂ ਮੁਸਲਮਾਨ ਬਣ ਜਾਓ, ਈਨ ਕਬੂਲ ਕਰ ਲਓ, ਜਾਂ ਮੌਤ ਲਈ ਤੇ ਜਾਂ ਫਿਰ ਕਰਾਮਾਤ ਵਿਖਾਓ। ਗੁਰੂ ਸਾਹਿਬ ਜੀ ਨੇ ਕਿਹਾ ਕਰਾਮਾਤ ਕਹਿਰ ਦਾ ਨਾਮ ਹੈ, ਕਰਾਮਾਤ ਅਸੀਂ ਵਿਖਾਉਂਦੇ ਨਹੀਂ, ਕਹਿਰ ਦਾ ਨਾਮ ਹੈ। ਤੇ ਕਿਹਾ ਈਨ ਕਬੂਲ ਕਰ ਲਓ। ਪਾਤਸ਼ਾਹ ਕਹਿਣ ਲੱਗੇ ਤੁਹਾਡਾ ਮਜ਼ਹਬ ਤੁਹਾਨੂੰ ਖੂਬ ਤੇ ਸਾਡਾ ਸਾਨੂੰ ਖੂਬ, ਭਾਵ ਨਾ ਤੁਹਾਡਾ ਮਜ਼ਹਬ। ਗੁਰੂ ਸਾਹਿਬ ਜੀ ਨੇ ਕਿਹਾ ਨਹੀਂ ਇਸਲਾਮ ਮਾੜਾ ਹੈ, ਕਿ ਗੁਰੂ ਸਾਹਿਬ ਸਾਨੂੰ ਦੱਸਿਆ ਹੀ ਨਹੀਂ ਜਾਂਦਾ ਵੀ ਕੋਈ ਵੀ ਧਰਮ ਮਾੜਾ ਨਹੀਂ ਹੈ, ਸਾਰੇ ਚੰਗੇ ਨੇ ਆਪੋ ਆਪਣੀ, ਪਰ ਜੇ ਧੱਕੇ ਨਾਲ ਮੁਸਲਮਾਨ ਬਣਾਓ ਤੇ ਨਹੀਂ, ਅਸੀਂ ਇਨ ਕਬੂਲ ਨਹੀਂ ਕਰਾਂਗੇ। ਉਸ ਸਮੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਲੋਹੇ ਦਾ ਪਿੰਜਰਾ ਸੀ ਜਿਸ ਦੇ ਵਿੱਚ ਖੁਰਪੀਆਂ ਲੱਗੀਆਂ ਹੋਈਆਂ ਸੀ, ਕਰਵਟ ਵੀ ਨਹੀਂ ਲਈ ਸੀ ਜਾ ਸਕਦੀ, ਹਿਲਜੁਲ ਨਹੀਂ ਸੀ ਕੀਤੀ ਜਾ ਸਕਦੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਉਹਨਾਂ ਦੇ ਪਿਆਰੇ, ਮੈਂ ਕਹਾਂਗਾ ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਪਿਆਰੇ ਸੀ ਨਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਭਾਈ ਜੈਤਾ ਜੀ ਤੇ ਭਾਈ ਗੁਰਦਿੱਤਾ ਜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰੇ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਪਿਆਰੇ ਆਪਾਂ ਜੋ ਪੜ੍ਹਦੇ ਹਾਂ ਅਰਦਾਸ ਵਿੱਚ ਵੀ ਇਹ ਸ਼ਬਦਾਵਲੀ ਵਰਤਦੇ ਹਾਂ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ। ਜਿਹੜੇ ਪੰਜ ਨੇ ਨਾ, ਭਾਈ ਜੈਤਾ ਜੀ, ਭਾਈ ਗੁਰਦਿੱਤਾ ਜੀ, ਜਦੋਂ ਆਉਂਦੇ ਨੇ ਦਿੱਲੀ ਦੀ ਧਰਤੀ ਤੇ ਭਾਈ ਕਲਿਆਣੇ ਦੇ ਘਰੇ ਠਹਿਰਦੇ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਸੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਸਾਡੇ ਨਾਲ ਰਹਿਣਗੇ, ਇਹ ਗ੍ਰਿਫਤਾਰ ਹੋਣਗੇ। ਭਾਈ ਮਤੀ ਦਾਸ ਜੀ ਨੂੰ ਜਦੋਂ ਸਤਿਗੁਰੂ ਜੀ ਦੇ ਸਨਮੁਖ ਆਰੇ ਦੇ ਨਾਲ ਚੀਰਿਆ ਜਾਂਦਾ, ਇਹਦਾ ਆਰੇ ਨਾਲ ਚੀਰਨ ਤੋਂ ਭਾਵ ਸੀ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਪਿਆਰੇ ਨੂੰ ਆਰੇ ਦੇ ਨਾਲ ਜਦੋਂ ਚੀਰਿਆਂ ਚੀਰਿਆਂ ਜਾਂਦਿਆਂ ਵੇਖਣਗੇ ਤੇ ਡੋਲ ਜਾਣਗੇ। ਦੂਸਰੇ ਦਿਨ ਭਾਈ ਦਿਆਲਾ ਜੀ ਨੂੰ ਪਾਣੀ ਦੇ ਵਿੱਚ ਉਬਾਲਿਆ ਜਾਂਦਾ ਹੈ। ਤੀਸਰੇ ਦਿਨ ਅਸੀਂ ਕਹਿ ਦਿੰਦੇ ਹਾਂ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਬੰਨ੍ਹ ਕੇ ਸਾੜ ਦਿੱਤਾ ਜਾਂਦਾ ਹੈ। ਰੂੰ ਸਾੜ, ਰੂੰ ਨੂੰ ਅੱਗ ਨਹੀਂ ਲੱਗਦੀ, ਰੂੰ ਨੂੰ ਜਦੋਂ ਅੱਗ ਲੱਗੇ ਸੁਲਕਦੀ ਹੈ, ਹੌਲੀ ਹੌਲੀ ਸੁਲਕ ਸੁਲਕ ਕੇ ਭਾਈ ਸਤੀ ਦਾਸ ਜੀ ਰੂੰ ਵਿੱਚ ਸਾੜ ਦਿੱਤੇ, ਭਾਈ ਦਿਆਲਾ ਜੀ ਨੂੰ ਪਾਣੀ ਦੇ ਵਿੱਚ ਉਬਾਲਿਆ, ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਦਿੱਤਾ ਕਿ ਇੰਨਾ ਕਹਿਰ ਵਰਤਾਇਆ, ਇੰਨਾ ਤਸ਼ੱਦਦ ਦਿੱਤਾ ਜਾਵੇ ਕਿ ਇਹ ਡਰ ਜਾਣ, ਸਹਿਮ ਜਾਣ। ਪਰ ਉਹ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੁੱਤਰ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਜਦੋਂ ਸਾਰਾ ਕੁਝ ਹੋ ਗਿਆ, ਫੇਰ ਜਲਾਦ ਆਇਆ। ਆ ਜੋ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਦੇ ਨਾਲ ਹੀ ਮਸਜਿਦ ਹੈ ਨਾ, ਇਹਨੂੰ ਸੁਨਹਿਰੀ ਮਸਜਿਦ ਕਹਿੰਦੇ ਸੀ। ਇਸ ਦੇ ਇਮਾਮ ਨੇ, ਇਸ ਦੇ ਜਿਹੜਾ ਆਗੂ ਹੈ, ਉਸ ਨੇ ਫਤਵਾ ਲਾਇਆ ਵੀ ਸਿਰ ਵੱਖਰਾ ਤੇ ਧੜ ਵੱਖਰਾ ਕਰ ਦਿੱਤਾ ਜਾਏ। ਜਲਾਲੂਦੀਨ ਆਇਆ, ਉਸ ਨੇ ਤਲਵਾਰ ਨੂੰ ਘੁਮਾਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਦੋਂ ਸ਼ੀਸ਼ਗੰਜ ਆਪਾਂ ਜਾਂਦੇ ਆ ਨਾ, ਇੱਥੇ ਖੂਹ ਹੈ, ਖੂਹ ਤੇ ਇਸ਼ਨਾਨ ਕਰਕੇ ਸਤਿਗੁਰੂ ਜੀ ਇੱਕ ਆਸਣ ਤੇ ਬੈਠ ਗਏ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਜਪਜੀ ਸਾਹਿਬ ਦਾ ਜਦੋਂ ਪਾਠ ਕਰ ਰਹੇ ਨੇ, ਉਹਨੂੰ ਕਿਹਾ ਅਸੀਂ ਜਪਜੀ ਸਾਹਿਬ ਦਾ ਜਦੋਂ ਪਾਠ ਪੂਰਾ ਕਰ ਲਵਾਂਗੇ ਤਾਂ ਆਪਣਾ ਜਲਾਦ ਆਪਣਾ ਕੰਮ ਕਰ ਲਈ। ਜਦੋਂ ਸਤਿਗੁਰੂ ਜੀ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਸ ਨੇ ਤਲਵਾਰ ਨੂੰ ਘੁਮਾਉਂਦਿਆਂ ਹੋਇਆਂ ਸਤਿਗੁਰੂ ਜੀ ਦੇ ਪਾਸ ਆਇਆ, ਇੰਨੀ ਜ਼ੋਰ ਦੀ ਵਾਰ ਕੀਤਾ, ਧੜ ਵੱਖਰਾ ਤੇ ਸੀਸ ਵੱਖਰਾ ਹੋ ਗਿਆ। ਭਾਈ ਜੈਤਾ ਜੀ ਜਿਹੜਾ ਭਾਈ ਕਲਿਆਣਾ ਜੀ ਦੀ ਹਵੇਲੀ ਵਿੱਚ ਠਹਿਰਿਆ ਸੀ, ਉਸ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਦੋਂ ਸੀਸ ਚੱਕਿਆ ਤੇ ਉਹ ਅਨੰਦਪੁਰ ਨੂੰ ਤੁਰਦਾ ਹੈ ਤੇ ਕਹਿਣ ਲੱਗਾ, ਦੀਨ ਦੁਨੀਆ ਦੇ ਮਾਲਕ, ਮੈਂ ਤੁਹਾਡਾ ਸੀਸ ਅਨੰਦਪੁਰ ਨਹੀਂ ਪਹੁੰਚਾ ਸਕਦਾ। ਜੇ ਮੈਂ ਪਹੁੰਚਾਵਾਂਗਾ ਤੇ ਲੋਕ ਕਹਿਣਗੇ ਭਾਈ ਜੈਤਾ ਚਾਂਦਨੀ ਚੌਂਕ ਦਿੱਲੀ ਤੋਂ ਸੀਸ ਲੈ ਕੇ ਆਇਆ। ਸਤਿਗੁਰੂ ਜੀ ਮੇਰੇ ਵੱਸ ਦਾ ਨਹੀਂ ਹੈ, ਪੱਤਾ ਪੱਤਾ ਵੈਰੀ ਹੈ, ਹਰ ਪਾਸੇ ਵੈਰੀ ਦੀਆਂ ਜਿਹੜੀਆਂ ਫੌਜਾਂ ਘੁੰਮ ਰਹੀਆਂ ਨੇ। ਹੁਣ ਇਉਂ ਕਰੋ ਦੀਨ ਦੁਨੀਆ ਦੇ ਮਾਲਕ, ਭਾਈ ਜੈਤਾ ਸੀਸ ਨਹੀਂ ਲੈ ਕੇ ਜਾ ਸਕਦਾ, ਤੁਸੀਂ ਜੈਤੇ ਨੂੰ ਤੇ ਅਨੰਦਪੁਰ ਪਹੁੰਚਾ ਸਕਦੇ ਹੋ। ਜਦੋਂ ਇਹ ਅਰਦਾਸ ਕੀਤੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚਦੇ ਨੇ। ਇੱਕ ਚਾਦਰ ਲਈ ਹੈ, ਚਾਦਰ ਦੀਆਂ ਪੰਜ ਤਹਿਆਂ ਲਾਈਆਂ ਇਤਿਹਾਸਕਾਰਾਂ ਨੇ ਕਿਹਾ, ਜਿਹਦੇ ਵਿੱਚੋਂ ਜਿਹੜੀ ਰੱਤ ਹੈ, ਜਿਹੜਾ ਲਹੂ ਹੈ, ਉਹ ਬਾਹਰ ਨਾ ਗਿਰੇ, ਪੈੜ ਨਾ ਪਵੇ। ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਮੰਜ਼ਲੋਂ ਮੰਜ਼ਲੀ ਤਰਾਵੜੀ ਤੋਂ, ਅੰਬਾਲੇ ਤੋਂ, ਨਾਭੇ ਤੋਂ ਹੁੰਦਿਆਂ ਹੋਇਆਂ, ਸਤਿਗੁਰੂ ਜੀ ਕੀਰਤਪੁਰ ਤੋਂ ਹੁੰਦਿਆਂ ਹੋਇਆਂ ਸੀਸ ਲੈ ਕੇ ਗੁਰੂ ਸਾਹਿਬ ਜੀ ਦਾ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚਦੇ ਨੇ। ਕੀਰਤਪੁਰ ਤੋਂ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਸੀਸ ਲੈਣ ਆਉਂਦੇ ਨੇ। ਇੱਕ ਬਾਤ। ਦੂਜਾ ਨੰਬਰ, ਜਿਹੜਾ ਧੜ ਸੀ ਨਾ, ਜਿਹੜਾ ਭਾਈ ਲੱਖੀ ਸ਼ਾਹ ਵਣਜਾਰਾ ਹੈ, ਬਹੁਤ ਵੱਡਾ ਵਪਾਰੀ ਸੀ। ਇਹਦੇ ਕੋਲ ਪੰਜ ਸੌ ਗੱਡੇ ਸਨ। ਪੰਜ ਸੌ ਗੱਡਿਆਂ ਦੇ ਅੱਗੇ ਇੱਕ ਹਜ਼ਾਰ ਬੈਲ ਜਿਹੜਾ ਹੈ ਜੁੜਦਾ ਹੈ ਗੱਡਿਆਂ ਨੂੰ ਖਿੱਚਣ ਵਾਲਾ, ਤੇ ਕੱਚੇ ਰਾਹ ਹੁੰਦੇ ਸਨ। ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਹੈ ਨਾ, ਇਹ ਚਾਂਦਨੀ ਚੌਂਕ, ਕੱਚਾ ਰਸਤਾ ਸੀ। ਜਦੋਂ ਕੱਚੇ ਰਸਤੇ ਤੋਂ ਇਹ ਬੌਲਦ ਬੈਲ ਗੱਡੀਆਂ ਲੱਕੜ ਦੇ ਪਹੀਆਂ ਵਾਲੀਆਂ ਚੱਲਦੀਆਂ ਨੇ ਤੇ ਬੜੀ ਧੂਲ ਉੱਡਦੀ ਹੈ। ਇਹ ਪਹਿਲਾਂ ਭਾਈ ਕਲਿਆਣੇ ਦੀ ਹਵੇਲੀ ਵਿੱਚ ਕੂਚਾ ਦਿਲਵਾਲੀ ਦੇ ਵਿੱਚ ਬੈਠ ਕੇ ਸਿੱਖਾਂ ਨੇ ਗੁਰਮਤਾ ਕੀਤਾ ਸੀ ਵੀ ਸ਼ੀਸ਼ ਕਿਸ ਨੇ ਲੈ ਕੇ ਜਾਣਾ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਕਿਸ ਨੇ ਸੰਭਾਲਣਾ ਹੈ। ਕਿਉਂਕਿ ਔਰੰਗਜ਼ੇਬ ਨੇ ਕਿਹਾ ਸੀ ਦਿੱਲੀ ਦੇ ਚਾਰ ਦਰਵਾਜ਼ੇ ਨੇ, ਅਜਮੇਰੀ ਗੇਟ, ਦਿੱਲੀ ਗੇਟ, ਲਾਹੌਰੀ ਗੇਟ, ਇਹ ਜਿਹੜੇ ਦਰਵਾਜ਼ੇ ਸਨ ਇਹਨਾਂ ਦੇ ਦਰਵਾਜ਼ਿਆਂ ਦੇ ਉੱਤੇ ਸਤਿਗੁਰੂ ਜੀ ਦੇ ਧੜ ਦੇ ਚਾਰ ਪੀਸਸ ਕਰਕੇ ਮੈਂ ਦਰਵਾਜ਼ਿਆਂ ਤੇ ਟੰਗ ਦਿਆਂਗਾ, ਇੰਨੀ ਦਹਿਸ਼ਤ ਫੈਲਾ ਦਿਆਂਗਾ, ਕੋਈ ਵੀ ਗੁਰੂ ਨੂੰ ਆਪਣਾ ਪੀਰ ਜਾਂ ਆਪਣਾ ਗੁਰੂ ਜਾਂ ਆਪਣਾ ਮਾਲਕ ਨਹੀਂ ਕਹੇਗਾ, ਇੰਨੀ ਦਹਿਸ਼ਤ ਫੈਲਾ ਦਿਆਂਗਾ। ਤੇ ਇਹ ਜਿਹੜਾ ਭਾਈ ਲੱਖੀ ਸ਼ਾਹ ਵਣਜਾਰਾ ਹੈ, ਇਹਨੇ ਕਿਹਾ ਸੀ ਗੁਰੂ ਸਾਹਿਬ ਜੀ ਦੇ ਧੜ ਨੂੰ ਮੈਂ ਸੰਭਾਲਾਂਗਾ। ਜਦੋਂ ਇਹ ਗੱਡੇ ਲੈ ਕੇ ਆ ਰਿਹਾ ਸੀ, ਇਤਿਹਾਸਕਾਰ ਕਹਿੰਦਾ ਕਿ ਗੱਡੇ ਜਿਹੜੇ ਨੇ ਰੂੰ ਦੇ ਨੇ, ਤੇ ਰੂੰ ਵਾਲਿਆਂ ਗੱਡਿਆਂ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਨੂੰ ਰੱਖਿਆ, ਜਿਹਦੇ ਵਿੱਚੋਂ ਕਿ ਜਦੋਂ ਸਿਰ ਸੀਸ ਵੱਖਰਾ ਤੇ ਧੜ ਵੱਖਰਾ ਤੇ ਲਹੂ ਤੇ ਨਿਕਲਣਾ ਹੀ ਸੀ ਨਾ, ਟਪਕਣਾ ਹੀ ਸੀ। ਰੂੰ ਵਾਲੇ, ਰੂਈ ਵਾਲੇ, ਕੋਟਨ ਵਾਲੇ ਗੱਡੇ ਦੇ ਵਿੱਚ ਰੱਖ ਕੇ ਜਿਹਦੇ ਵਿੱਚੋਂ ਪੈੜ ਨਾ ਪਵੇ, ਲਹੂ ਦੀਆਂ ਬੂੰਦਾਂ ਨਾ ਡਿੱਗਣ, ਧੜ ਵਿੱਚ ਗੁਰੂ ਸਾਹਿਬ ਜੀ ਦਾ ਗੱਡੇ 'ਚ ਰੱਖਿਆ। ਤੇ ਇਸ ਸਥਾਨ ਤੇ ਜਿੱਥੇ ਆਪਾਂ ਬੈਠੇ ਹਾਂ, ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਇਹ ਉਹਦਾ ਘਰ ਸੀ। ਘਰ ਦੇ ਵਿੱਚ ਉਸਨੇ ਆਪਣੇ ਫਰਨੀਚਰ ਦਾ ਹੀ ਇੱਕ ਚਿਖਾ ਚੜਾਈ ਚਿਣੀ, ਫਰਨੀਚਰ ਦੀ ਚਿਖਾ ਚਿਣ ਕੇ ਬੜੇ ਸੋਹਣੇ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦੇ ਧੜ ਨੂੰ ਰੱਖ ਕੇ ਅੰਦਰ ਅਗਨ ਭੇਟ ਕਰ ਦਿੱਤਾ। ਫਿਰ ਜਿਹੜੀ ਉਹ ਅੱਗ ਸੀ ਬਾਹਰ ਪ੍ਰਗਟ ਹੋਈ, ਪੂਰੇ ਘਰ ਨੂੰ ਅੱਗ ਲੱਗ ਗਈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕਰ ਦਿੱਤਾ। ਜਦੋਂ ਹੀ ਸੰਸਕਾਰ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਮੈਂ ਇੱਕ ਬਾਤ ਕਹਿ ਦੇਣਾ, ਲੋਕੀ ਆਪਣਾ ਘਰ ਬਣਾਉਂਦੇ ਆ, ਸਾਰੀ ਦੀ ਸਾਰੀ ਜ਼ਿੰਦਗੀ ਲਗਾ ਦਿੰਦੇ ਨੇ, ਪਰ ਫਿਰ ਵੀ ਘਰ ਨਹੀਂ ਬਣਦਾ। ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਕੇ ਸਾਰੀ ਜ਼ਿੰਦਗੀ ਹਮੇਸ਼ਾ ਦੇ ਲਈ ਆਪਣਾ ਘਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬਣਾ ਲਿਆ। ਇਹ ਉਹ ਸਥਾਨ ਹੈ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਦਾ ਸੰਸਕਾਰ ਕੀਤਾ।